ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਉ, ਗੁਰ ਹਿਰਦੈ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਗੁਰੂ ਹਰਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਗੁਰੂ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਨਮੋ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰੂ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸਾ। ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦਹੁ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਨਹੀ, ਸੋ ਹੈ ਖਾਲਸ ਦੇਵ। ਬ੍ਰਹਮੈ ਮੋ ਮਹਿ ਤਾਸ ਮਹਿ, ਰੰਚਕ ਨਾਹਿਨ ਭੇਦ।
ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਧਰੋ ਸੁਨੈ, ਜਿਉ ਕਾਲ ਕਿਰਪਾ ਕਰਾਇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ। ਬੋਲੇ ਕਮਲ ਨੈਣ ਤੁਝ ਦੀਨੋ, ਬਾਦਤ ਤੰਤ ਬਜਾਵਨ ਚੀਨੋ। ਯਾ ਗੁਣ ਤੇ ਮਨ ਹਰ ਕਰ ਸ਼ੋਕੋ, ਬੰਧਨ ਤਜ ਹਵੈ ਸੁਖ ਦੁਐ ਲੋਕੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। 10 ਗੁਰੂ ਸਾਹਿਬਾਨ ਦੀ ਜਾਗਦੀ ਜੋਤ, ਦੀਨਾ ਬੰਧੂ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਸਤਿਗੁਰੂ, ਜੁਗੋ ਜੁਗ ਅਟਲ 10 ਗੁਰੂ ਸਾਹਿਬਾਨ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਸੱਚਖੰਡ ਦਰਬਾਰ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਅੰਬਾਲੇ ਸ਼ਹਿਰ ਵਿਖੇ ਜੋ ਸਤਿਗੁਰਾਂ ਦਾ ਇਹ ਪਾਵਨ ਅਸਥਾਨ ਹੈ, ਜਿੱਥੇ ਆਪ ਜੀ ਮਾਈ ਭਾਈ ਗੁਰੂ ਕੀਆਂ ਸੰਗਤਾਂ ਨਿਤਾ ਪ੍ਰਤੀ ਹਾਜ਼ਰੀਆਂ ਭਰਦੇ ਹੋ, ਗੁਰੂ ਕੀ ਪਵਿੱਤਰ ਬਾਣੀ ਸਰਵਣ ਕਰਦੇ ਹੋ, ਗੁਰੂ ਕਾ ਇਤਿਹਾਸ ਸਰਵਣ ਕਰ ਰਹੇ ਹੋ। Khalsa ਜੀ, ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ ਕਿ ਜਿਸ ਵੇਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਮਾਤਾ ਪਿਤਾ, ਨਾਨਾ ਜੀ, ਨਾਨੀ ਜੀ, ਚਾਚਾ ਲਾਲੂ ਜੀ, ਸਮੂਹ ਪਰਿਵਾਰ ਸੁਲਤਾਨਪੁਰ ਵਾਪਸ ਆਇਆ ਪੱਖੋਕੇ ਰੰਧਾਵਿਆਂ ਤੋਂ, ਤੇ ਉਸ ਵੇਲੇ ਕੁਝ ਦਿਨ ਰਹਿ ਕਰਕੇ ਪਿਤਾ ਜੀਆਂ ਨੇ ਹੁਣ ਵਿਚਾਰਨਾ ਕੀਤਾ ਕਿ ਹੁਣ ਵਾਪਸ ਚਲੀਏ, ਸਾਡੀ ਪਟਵਾਰੀ ਦੀ ਕਾਰ ਰੁਕੀ ਬੰਦ ਪਈ ਹੈ। ਪਟਵਾਰੀ ਦਾ ਕੰਮ ਰੁਕਿਆ ਹੋਇਆ ਹੈ ਤੇ ਉਹ ਜਾ ਕੇ ਕਾਰਜ ਵੀ ਕਰਨਾ ਹੈ, ਕਿਉਂਕਿ ਨੌਕਰੀ ਹੈ ਕਾਰ ਪਟਵਾਰੀ ਦੀ ਰਾਏ ਬੁਲਾਰ ਦੇ ਪਾਸ ਪਿਤਾ ਜੀ। ਤੇ ਹੁਣ ਵਾਪਸ ਚਲੀਏ। ਜਦੋਂ ਇਹ ਮਹਾਰਾਜ ਦੇ ਪਿਤਾ ਜੀਆਂ ਨੇ ਬਚਨ ਆਖਿਆ ਬੇਬੇ ਨਾਨਕੀ ਦੇ ਘਰ ਬੈਠਿਆਂ, ਤੇ ਕੋਲੋਂ ਸੁਣ ਭਾਈ ਮਰਦਾਨਾ ਜੀ ਤੁਰੰਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਪਹੁੰਚੇ। ਬਈ ਵਾਪਸ ਹੁਣ ਤਲਵੰਡੀ ਜਾ ਰਹੇ ਹਾਂ ਤੇ ਵਧਾਈ ਤੇ ਲੈ ਚੱਲੀਏ। ਪਾਰਟੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲੋਂ ਲੈਣੀ ਹੈ। ਮਹਾਰਾਜ ਦੇ ਕੋਲ ਆ ਕਰਕੇ ਉਸ ਵੇਲੇ ਭਾਈ ਮਰਦਾਨਾ ਆਖਦਾ, ਕਹਿੰਦਾ, ਜਜਮਾਨ, ਵਧਾਈ ਹੋਵੇ। ਤੇ ਪਾਤਸ਼ਾਹ ਪ੍ਰਸੰਨ, ਪਤਾ ਹੈ ਬਈ ਰਿਸ਼ਤਾ ਕਰਕੇ ਆਏ ਨੇ। ਤੇ ਹੁਣ ਇਹ ਵਧਾਈ ਸੁੱਕੀ, ਅੱਜ ਕੱਲ੍ਹ ਆਪਾਂ ਪਾਰਟੀ ਕਹਿ ਦਿੰਦੇ। ਤੇ ਹੁਣ ਉਹ ਪਾਰਟੀ ਵਧਾਈ ਆ ਜਿਹੜੀ, ਖੁਸ਼ੀ ਦੇ ਵਿੱਚ ਕੁਝ ਛਕਾਣਾ ਵੀ ਹੁੰਦਾ, ਕੁਝ ਦੇਣਾ ਵੀ ਹੁੰਦਾ। ਤੇ ਹੁਣ ਜਦੋਂ ਮਹਾਰਾਜ ਜੀਆਂ ਨੇ ਆਖਿਆ ਬਈ ਤੈਨੂੰ ਵੀ ਵਧਾਈ, ਕਹਿੰਦਾ, ਮਹਾਰਾਜ ਕਿਰਪਾ ਕਰੋ ਕਿ ਆਪ ਜੀਆਂ ਦਾ ਵਿਵਾਹ ਹੋਣਾ ਹੈ, ਸਾਕ ਹੋਇਆ, ਰਿਸ਼ਤਾ ਹੋਇਆ ਹੈ, ਤੇ ਹੁਣ ਕਿਰਪਾ ਕਰੋ ਮਹਾਰਾਜ ਵੀ ਮੈਨੂੰ ਵੀ ਕੋਈ ਵਧਾਈ ਦਿਓ। ਤੇ ਉਸ ਵੇਲੇ ਮਹਾਰਾਜ ਆਖਣ ਲੱਗੇ, ਮਰਦਾਨੇ ਨੂੰ ਆਖਿਆ, ਮਰਦਾਨਿਆ, ਜੋ 32 ਦੰਦਾਂ ਦੇ ਵਿੱਚੋਂ ਦੀ ਬੋਲੇਗਾ, ਜੋ ਮੰਗੇਗਾ, ਹੁਣੇ ਹਾਜ਼ਰ ਕਰ ਦਿਆਂਗੇ। ਤੇ ਉਸ ਵੇਲੇ ਹੁਣ ਭਾਈ ਮਰਦਾਨਾ ਸੋਚਦਾ ਵੀ ਕੀ ਮੰਗਾਂ, ਤੇ ਮੰਗ ਵੀ ਤੇ ਵਧੀਆ ਤੇ ਵੱਡੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਰਿਸ਼ਤਾ ਹੋਇਆ ਹੈ, ਕੋਈ ਸਧਾਰਨ ਬਾਤ ਥੋੜ੍ਹਾ ਹੀ ਹੈ। ਭਾਈ ਮਰਦਾਨਾ ਹੁਣ ਸੋਚਦਾ ਬਈ ਕੀ ਮੰਗਾਂ, ਤੇ ਫੇਰ ਆਖਦਾ, ਮਹਾਰਾਜ, ਤੁਸੀਂ ਆਪ ਹੀ ਦੇ ਦਿਓ, ਜੋ ਤੁਸੀਂ ਠੀਕ ਸਮਝੋ, ਤੁਹਾਡੇ ਰਿਸ਼ਤਾ ਹੋਇਆ ਹੈ। ਅੱਜ ਤੱਕ ਪਾਤਸ਼ਾਹ ਜੀ ਮੈਂ ਕਦੇ ਮੰਗਿਆ ਨਹੀਂ, ਮੈਂ ਤੁਹਾਡੇ ਘਰ ਦਾ ਮਰਾਸੀ ਹਾਂ, ਪਿਤਾ ਦੇ ਕੋਲੋਂ ਕਦੇ ਅੱਜ ਤੱਕ ਮੰਗ ਕੇ ਨਹੀਂ ਲਿਆ, ਤੇ ਜੋ ਤੁਸੀਂ ਦਿਓਗੇ ਤੁਸੀਂ ਵਧੀਆ ਹੀ ਦਿਓ, ਤੁਸੀਂ ਘੱਟ ਥੋੜ੍ਹਾ ਹੀ ਦਿਓਗੇ। ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਦੇ, ਕਹਿੰਦੇ, ਮਰਦਾਨਿਆ, ਤੂੰ ਮੰਗੇਗਾ, ਕੋਈ 2-4 ਸੇਰ ਆਟਾ ਮੰਗ ਲਏਗਾ, ਤੂੰ ਮੰਗੇਂਗਾ ਤੇ ਕੋਈ ਚੰਗੇ ਬਸਤਰ ਮੰਗ ਲਏਂਗਾ ਮਰਦਾਨਿਆ, ਤੂੰ ਮੰਗੇਂਗਾ, ਕੁਝ ਮਾਇਆ ਮੰਗ ਲਏਂਗਾ, ਪਰ ਇੰਨਾ ਕੁ ਥੋੜ੍ਹਾ ਆਪਣੇ ਵਿਆਹ ਦੀ ਖੁਸ਼ੀ ਦੇ ਵਿੱਚ ਦਿੰਦੇ ਹੋਏ ਅਸੀਂ ਚੰਗੇ ਨਹੀਂ ਲੱਗਦੇ। ਰਿਸ਼ਤਾ ਹੋਇਆ ਸਾਡਾ, ਖੁਸ਼ੀ ਦਾ ਸਮਾਗਮ ਹੈ, ਇਸ ਵਾਸਤੇ ਤੈਨੂੰ ਇਹੋ ਜਿਹੀ ਦਾਤ, ਇਹੋ ਜਿਹੀ ਚੀਜ਼ ਦਿਆਂਗੇ ਕਿ ਜਿਹੜੀ ਸਿਕੰਦਰ ਬਾਦਸ਼ਾਹ ਵਰਗਿਆਂ ਦੇ ਖਜ਼ਾਨੇ ਵਿੱਚ ਵੀ ਨਹੀਂ। ਤੇ ਬੇਨਤੀ ਕਰਦਿਆਂ ਉਸ ਵੇਲੇ ਕੋਲੋਂ ਭਾਈ ਮਰਦਾਨਾ ਆਖਦਾ, ਕਹਿੰਦਾ, ਮਹਾਰਾਜ, ਕੁਝ ਦੇਣਾ ਵੀ ਹੈ ਕਿ ਐਵੇਂ ਹੀ? ਬਈ ਇਹ ਦੱਸੋ ਬਈ ਸਿਕੰਦਰ ਦੇ ਬਾਦਸ਼ਾਹ ਦੇ ਖਜ਼ਾਨੇ ਵਿੱਚ ਵੀ ਜਿਹੜੀ ਦਾਤ ਨਹੀਂ, ਚੀਜ਼ ਨਹੀਂ, ਵਸਤ ਨਹੀਂ, ਤੁਸੀਂ ਮੈਨੂੰ ਦਿਓਗੇ? ਬਈ ਦੇਣਾ ਵੀ ਹੈ ਕੁਝ ਕਿ ਸਿਰਫ ਐਵੇਂ ਗੱਲਾਂ ਹੀ ਨੇ? ਉਸ ਵੇਲੇ ਭਾਈ ਮਰਦਾਨੇ ਨੂੰ ਆਪਣੇ ਰਿਸ਼ਤੇ ਪੱਕੇ ਹੋਏ ਦੀ ਖੁਸ਼ੀ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੋ ਦਾਤ ਦਿੱਤੀ ਹੈ, ਕਰੋ ਸਰਵਣ ਇਤਿਹਾਸ। ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਾਹਿਬਾਂ ਦੇ ਚਰਨਾਂ ਦਾ ਧਿਆਨ ਧਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੋਲੇ ਕਮਲ ਨੈਣ ਤੁਝ ਦੀਨੋ, ਬਾਦਤ ਤੰਤ ਬਜਾਵਨ ਚੀਨੋ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਸੋਹਣੇ ਕਮਲ ਨੈਣ, ਕਮਲ ਵਰਗੇ ਸੋਹਣੇ ਜਿਨ੍ਹਾਂ ਦੇ ਨੇਤਰ ਨੇ, ਪਾਤਸ਼ਾਹ ਉਸ ਵੇਲੇ ਬੋਲੇ, ਕਵੀ ਜੀ ਕਹਿੰਦੇ, ਪਾਤਸ਼ਾਹ ਆਖਣ ਲੱਗੇ, ਬਾਦਤ ਤੰਤ ਬਜਾਵਨ ਚੀਨੋ। ਮਹਾਰਾਜ ਕਹਿੰਦੇ ਬਈ ਆਹ ਸਮਝ ਲੈ ਬਈ ਤੈਨੂੰ ਅਸੀਂ ਤੰਤੀ ਵਾਜਾ ਵਜਾਣ ਦੀ ਦਾਤ ਦੇ ਦਿੱਤੀ, ਤੈਨੂੰ ਰਾਗ ਵਿੱਦਿਆ ਬਖਸ਼ ਦਿੱਤੀ ਹੈ, ਤੈਨੂੰ ਰਾਗ ਦਾ ਗੁਣ ਦੇ ਦਿੱਤਾ। ਗੁਣ ਤੇ ਮਨ ਹਰ ਕਰ ਸ਼ੋਕੋ, ਤੇ ਇਹ ਜਿਹੜਾ ਗੁਣ ਹੈ, ਜਦੋਂ ਗਾਏਂਗਾ, ਕੀਰਤਨ ਕਰੇਂਗਾ, ਤੇਰੇ ਮਨ ਦਾ ਦੁੱਖ ਜਿਹੜਾ ਹੈ, ਸ਼ੋਕ ਹੈ, ਦੂਰ ਹੋਵੇਗਾ। ਬੰਧਨ ਤਜ ਹਵੈ ਸੁਖ ਦੁਐ ਲੋਕੋ, ਤੇਰੇ ਬੰਧਨ ਕੱਟੇ ਜਾਣਗੇ ਇਸ ਲੋਕ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ। ਮਰਦਾਨਿਆ, ਖੁਸ਼ੀਆਂ ਮਾਣੇਗਾ ਤੂੰ। ਹਰ ਗੁਣ ਗਾਵਨ ਕੇ ਰਸ ਮਾਹੀ। ਇਸ ਤਰ੍ਹਾਂ ਮਹਾਰਾਜ ਆਖਦੇ, ਜਦੋਂ ਹਰੀ ਦੇ ਗੁਣ ਗਾਵੇਂਗਾ, ਉਹ ਗੁਣ ਗਾਂਦਿਆਂ ਹੋਇਆਂ ਪਰਚੈ ਮਨ ਅਵਗੁਣ ਮਿਟ ਜਾਹੀ, ਤੇਰਾ ਮਨ ਇਹੋ ਜਿਹਾ ਪਰਚ ਜਾਵੇਗਾ, ਇਹੋ ਜਿਹੇ ਪਰਮੇਸ਼ਰ ਦੇ ਗੁਣ ਗਾਉਂਦਿਆਂ ਹੋਇਆਂ ਮਹਾਰਾਜ ਆਖਣ ਲੱਗੇ, ਤੇਰਾ ਵੀ ਉਧਾਰ ਹੋ ਜਾਏ।
ਤੇਰੇ ਜਿਹੜੇ ਔਗਣ ਨੇ ਉਹ ਖਤਮ ਹੋ ਜਾਣਗੇ। ਅਸ ਗੁਣ ਸੋ ਅਭਿਲਾਖਾ ਮੇਰੀ, ਰਹੈ ਸੰਗ ਜੇ ਹੋਵੈ ਗਤ ਤੇਰੀ। ਮਹਾਰਾਜ ਗੁਰੂ ਨਾਨਕ ਸਾਹਿਬ ਆਖਦੇ, ਪਾਤਸ਼ਾਹ ਕਹਿੰਦੇ, ਸਾਡੇ ਮਨ ਦੀ ਇੱਛਾ ਹੈ, ਸਾਡੇ ਮਨ ਦੀ ਚਾਹਨਾ ਹੈ ਕਿ ਜੇਕਰ ਇਹ ਗੁਣ ਲੈ ਕਰਕੇ ਤੇ ਤੂੰ ਸਾਡੇ ਨਾਲ ਰਵੇਂ, ਸਾਡੇ ਨਾਲ ਵਿੱਚੇ ਵਿਚਰੇਂਗਾ, ਤੇਰੀ ਗਤ ਹੋ ਜਾਏਗੀ, ਤੇਰਾ ਉਧਾਰ ਹੋ ਜਾਵੇਗਾ। ਇਉ ਸੁਨ ਹਰਖ ਉਠਿਓ ਮਰਦਾਨਾ, ਉਚਰਿਓ ਸ੍ਰੀ ਨਾਨਕ ਕਲਿਆਣਾ। ਜਦੋਂ ਭਾਈ ਮਰਦਾਨੇ ਨੇ ਇਹ ਬਚਨ ਸੁਣਿਆ ਹੈ, ਉੱਠਿਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਹਦੇ ਤੇ ਵੱਡੀ ਕਿਰਪਾ ਕੀਤੀ ਹੈ, ਇਹਨੂੰ ਕਲਿਆਣ ਕੀਤੀ ਇਹਦੀ। ਮਹਾਰਾਜ ਜੀਆਂ ਨੂੰ ਆਖਦਾ ਹੈ, ਪਿਤਾ ਪਿਤਾਮਹਿ ਪਰ ਪੁਨ ਪਰ ਕੇ, ਵਰਨਨ ਨਾਮ ਕਰੇ ਜਗ ਗੁਰ ਕੇ। ਉਸ ਵੇਲੇ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਮਹਾਰਾਜ ਮੁਕਤੀ ਦਾਤੇ ਦੀ ਇਸ ਤਰ੍ਹਾਂ ਵਡਿਆਈ ਕਰਦਾ ਹੋਇਆ ਕਹਿੰਦਾ ਹੈ, ਪਾਤਸ਼ਾਹ ਜੀ, ਆਪ ਜੀਆਂ ਦੇ ਦਾਦੇ, ਆਪ ਜੀਆਂ ਦੇ ਪੜਦਾਦੇ, ਆਪ ਜੀਆਂ ਦੇ ਲੱਕੜ ਦਾਦੇ, ਪਾਤਸ਼ਾਹ, ਉਹ ਵੱਡੀਆਂ ਵਡਿਆਈਆਂ ਤਿੰਨਾਂ ਮਹਾਂਪੁਰਖਾਂ ਦੀ, ਮਹਾਰਾਜ ਦੇ ਵੱਡੇ ਵਡੇਰਿਆਂ ਨੂੰ ਯਾਦ ਕਰਦਾ ਹੋਇਆ ਗੁਣ ਗਾਉਣ ਲੱਗਾ ਹੈ। ਸ਼ੁਭ ਗੁਣ ਸੰਗ ਕੀਨ ਪਰਸੰਸਾ, ਨਿਪਜਿਓ ਬੇਦੀ ਕੁਲ ਅਵਤੰਸਾ। ਸੋਹਣੇ ਬੋਲਾਂ ਦੇ ਨਾਲ ਭਾਈ ਸਾਹਿਬ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਡਿਆਈ ਕਰ ਰਹੇ। ਕਹਿੰਦਾ, ਪਾਤਸ਼ਾਹ ਜੀ, ਤੁਸੀਂ ਬੇਦੀਆਂ ਦੇ ਘਰ ਮਾਨੋ ਸੋਹਣੇ ਸੂਰਜ ਦੀ ਨਿਆਈਂ ਚਮਕਦੇ ਜੇ। ਦੀਪਕ ਕਾਲੂ ਸਦਨ ਸਪੂਤਾ, ਭਿਖ ਉਧਾਰ ਲੱਜਤ ਪੁਰਹੂਤਾ। ਕਹਿੰਦਾ, ਮਹਾਰਾਜ, ਆਪ ਜੀ ਇਤਨੇ ਸੋਹਣੇ, ਆਪ ਜੀਆਂ ਦਾ ਸੁੰਦਰ ਸਰੂਪ, ਆਪ ਜੀ ਬਾਬਾ ਮਹਿਤਾ ਕਾਲੂ ਦੇ ਘਰ ਆਏ ਹੋ, ਆਪ ਜੀਆਂ ਦਾ ਇੰਨਾ ਕੁ ਸੋਹਣਾ ਸਰੂਪ ਹੈ ਕਿ ਜਿਹੜਾ ਸੁੰਦਰਤਾ ਦੇ ਵਿੱਚ ਅੱਤ ਹੈ, ਜਿਹੜਾ ਮਹਾਨ ਮੰਨਿਆ ਜਾਂਦਾ ਹੈ ਦੇਵਤਿਆਂ ਦਾ ਰਾਜਾ ਇੰਦਰ ਮਹਾਰਾਜ, ਉਹ ਵੀ ਵੇਖ ਕੇ ਤੁਹਾਨੂੰ ਸ਼ਰਮ ਆਉਂਦੀ ਹੈ, ਇੰਦਰ ਨੂੰ ਵੀ। ਤਿਹ ਛਿਨ ਪੰਕਜ ਲੋਚਨ ਚਾਰੂ, ਘਰ ਤੇ ਜਾਮਾ ਦੀਨ ਉਤਾਰੂ। ਜਦੋਂ ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਜਸ ਕੀਤਾ ਹੈ, ਵਡਿਆਈ ਕੀਤੀ ਹੈ, ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਕਹਿਣ ਲੱਗੇ, ਕੀ ਕੀਤਾ?
ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜਾ ਉਹ ਬਾਣਾ ਪਾਇਆ ਹੋਇਆ ਸੀ ਸਤਿਗੁਰਾਂ ਨੇ ਬਸਤਰ ਤਨ ਦੇ ਉੱਤੇ, ਮਹਾਰਾਜ ਜੀਆਂ ਨੇ ਉਹ ਆਪਣਾ ਚੋਲਾ ਉਤਾਰਿਆ ਹੈ। ਕੇਤਕ ਦਰਬ ਦੇਤ ਪੇ ਸੰਗਾ, ਲੀਏ ਮਰਦਾਨੇ ਸੰਗ ਉਮੰਗਾ। ਨਾਲ ਉਹਦੇ ਮਾਇਆ ਹੈ ਤੇ ਨਾਲ ਉਹ ਚੋਲਾ ਮਹਾਰਾਜ ਨੇ ਪਾਇਆ ਹੋਇਆ ਲਾਹ ਕੇ। ਕਿੱਡੀ ਵੱਡੀ ਕਿਰਪਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਰਤ ਰਹੀ ਭਾਈ ਮਰਦਾਨੇ ਦੇ ਉੱਤੇ। ਕਿੱਡੀ ਵੱਡੀ ਪ੍ਰਸ਼ੰਸਾ ਪਾਤਸ਼ਾਹ ਮਹਾਰਾਜ ਦੀ ਉਸ ਵੇਲੇ ਮਰਦਾਨੇ ਨੇ ਕੀਤੀ। ਮਹਾਰਾਜ ਮਾਇਆ ਦੇ ਸਹਿਤ ਆਪਣਾ ਬਾਣਾ ਉਤਾਰ ਕਰਕੇ ਭਾਈ ਮਰਦਾਨੇ ਨੂੰ ਦਿੱਤਾ ਹੈ। ਪਹਿਰ ਅੰਗ ਹਿਰਦੇ ਸੁਖ ਪਾਈ, ਕਹੈ ਬਹੁਰ ਮੁਝ ਦੇਹੋ ਰਜਾਈ। ਮਹਾਰਾਜ ਦਾ ਉਹ ਬਾਣਾ ਲਿਆ, ਪਾ ਲਿਆ। ਜਦੋਂ ਪਾ ਕਰਕੇ ਬੜਾ ਮਹਾਰਾਜ ਦਾ ਜਸ ਕਰਦਾ, ਬੜੀ ਵੱਡੀ ਪਾਤਸ਼ਾਹ ਮੇਰੇ ਤੇ ਗਰੀਬ ਦੇ ਉੱਤੇ ਕਿਰਪਾ ਕੀਤੀ ਹੈ। ਮਹਾਰਾਜ, ਹੁਣ ਕਿਰਪਾ ਕਰੋ, ਮੈਨੂੰ ਆਗਿਆ ਦਿਓ, ਮੈਂ ਵਾਪਸ ਜਾਵਾਂ। ਬਾਬਾ ਮਹਿਤਾ ਕਾਲੂ ਜੀ ਵੇਖਦੇ ਹੋਣਗੇ। ਜਾਵੋ ਸਦਨ ਨਗਰ ਤਲਵੰਡੀ, ਤਵ ਪਿਤ ਸੰਗਹਿ ਰਹੇ ਦੁਖ ਖੰਡੀ। ਦੁੱਖਾਂ ਦੇ ਨਾਸ ਕਰਤਾ ਸਤਿਗੁਰੂ ਜੀ, ਆਪ ਜੀਆਂ ਦੇ ਪਿਤਾ ਜੀ ਵੇਖ ਰਹੇ ਹੋਣਗੇ, ਉਹਨਾਂ ਦੇ ਨਾਲ ਮੈਂ ਹੁਣ ਜਾਵਾਂ ਵਾਪਸ ਤਲਵੰਡੀ ਆਪਣੇ ਘਰ ਨੂੰ। ਬੋਲੇ ਸ੍ਰੀ ਨਾਨਕ ਸੁਖ ਰਾਸੀ, ਤੂੰ ਹੈ ਬੇਦੀ ਬੰਸ ਮਿਰਾਸੀ। ਮਹਾਰਾਜ ਆਖਦੇ, ਮਰਦਾਨਿਆ ਚੱਲਿਆ? ਕਹਿੰਦਾ, ਹਾਂ ਮਹਾਰਾਜ। ਕਹਿੰਦੇ ਮਹਾਰਾਜ ਆਖਦੇ ਵੀ ਮਰਦਾਨਿਆ, ਇੱਕ ਗੱਲ ਹੁਣ ਯਾਦ ਰੱਖੀਂ, ਇੱਕ ਗੱਲ ਤੈਨੂੰ ਦੱਸ ਰਹੇ ਆਂ, ਇਹਨੂੰ ਯਾਦ ਰੱਖੀਂ ਕਿ ਤੂੰ ਬੇਦੀਆਂ ਦਾ ਮਰਾਸੀ ਹੈ, ਤੂੰ ਸਾਡਾ ਬੇਦੀ ਕੁਲ ਦਾ ਮਰਾਸੀ ਹੈ। ਜਾਚਨ ਆਨ ਸਥਾਨ ਨ ਕੀਜੈ, ਜੇ ਲੇ ਇਨ ਤੇ ਸੰਤੋਖ ਧਰੀਜੈ। ਜੇ ਉਹ ਵੀ ਤੈਨੂੰ ਮਿਲੇ ਬੇਦੀਆਂ ਦੇ ਘਰਾਂ ਵਿੱਚੋਂ, ਸਾਡੇ ਘਰ ਦੇ ਵਿੱਚੋਂ, ਉਹ ਤੂੰ ਲੈ ਕਰਕੇ ਸੰਤੋਖ ਸਹਿਤ ਰਹਿਣਾ ਹੈ। ਹੁਣ ਕਿਸੇ ਹੋਰ ਦੇ ਦਰ ਦੇ ਉੱਤੇ ਜਾ ਕੇ ਮੰਗਣਾ ਨਹੀਂ। ਜੇ ਤੁਮ ਰਾਖੋਗੇ ਸੁਧ ਮੋਰੀ, ਅਨੰਤ ਅਗਰ ਕਿਉ ਜਾਓ ਬਹੋਰੀ। ਤੇ ਭਾਈ ਮਰਦਾਨਾ ਕਹਿੰਦਾ, ਮਹਾਰਾਜ, ਜੇ ਤੁਸੀਂ ਮੇਰੀ ਸੁਧ ਰੱਖੋਗੇ, ਖਬਰ ਲੈਂਦੇ ਰਹੋਗੇ, ਤੁਸੀਂ ਖਬਰਸਾਰ ਲੈਂਦੇ ਰਹੋ, ਤੇ ਮਹਾਰਾਜ ਮੈਨੂੰ ਕੀ ਲੋੜ ਹੈ ਮੈਂ ਕਿਸੇ ਹੋਰ ਦੇ ਦਰ ਤੇ ਜਾਵਾਂ, ਜਦੋਂ ਮੇਰੀ ਤੁਹਾਡੇ ਦਰ ਤੋਂ ਹੀ ਪੂਰਤੀ ਹੋਵੇਗੀ। ਅਸਨ ਬਸਨ ਕੋ ਲੋਭ ਅਮੋਰਾ, ਸੋ ਕਰਵਾਵਹਿ ਕਰ ਨਿਜ ਜੋਰਾ। ਮਹਾਰਾਜ ਜੀ, ਅਸਨ ਬਸਨ ਕੋ ਲੋਭ, ਅਮੋਰਾ। ਭਾਈ ਮਰਦਾਨਾ ਜੀ ਆਖਣ ਲੱਗੇ, ਕਹਿੰਦੇ, ਮਹਾਰਾਜ, ਵੱਡਾ ਲੋਭ ਹੈ ਨਾ ਮੁੜਨ ਵਾਲਾ ਬੰਦੇ ਦਾ, ਤੇ ਉਹ ਮੇਰਾ ਵੀ ਹੈ। ਭੋਜਨ ਬੱਚੇ ਵੀ ਮੰਗਦੇ, ਲੰਗਰ ਵੀ ਚਾਹੀਦਾ ਤੇ ਮਹਾਰਾਜ ਪਹਿਨਣ ਵਾਸਤੇ ਕੱਪੜਾ ਵੀ ਚਾਹੀਦਾ। ਤੇ ਜੇ ਮੇਰੀਆਂ ਮਹਾਰਾਜ ਆਹ ਲੋੜਾਂ ਜੇ ਪੂਰੀਆਂ ਹੋ ਜਾਣ ਤੇ ਮੈਨੂੰ ਕੀ ਲੋੜ ਹੈ ਮੈਂ ਕਿਸੇ ਦੇ ਬੂਹੇ ਅੱਗੇ ਜਾ ਕਰਕੇ ਹੱਥ ਅੱਡ ਕੇ ਮੰਗਾਂ? ਮਹਾਰਾਜ, ਇਹ ਸਾਰਾ ਕੁਝ ਜੋ ਹੈ, ਇਹ ਅਸਨ ਬਸਨ ਦਾ ਲੋਭ ਹੈ ਜਿਹੜਾ ਇਹ ਕਰਵਾਉਂਦਾ ਹੈ। ਦੋਹਰਾ। ਸੁਨ ਮਰਦਾਨੇ ਲੈ ਸਦਾ, ਸਭ ਕੀ ਸੁਧ ਕਰਤਾਰ। ਮਹਾਰਾਜ ਆਖਦੇ, ਮਰਦਾਨਿਆ, ਸਾਰਿਆਂ ਦੀ ਸਾਰ ਉਹ ਕਰਤਾਰ ਆਪ ਲੈਂਦਾ। ਸਾਰਿਆਂ ਦੀ ਸੁਧ ਉਸ ਅਕਾਲ ਪੁਰਖ ਪਰਮਾਤਮਾ ਆਪ ਲੈਂਦੇ। ਦੇਹ ਬਣੀ ਪਸ਼ਚਾਤ ਹੈ, ਪੂਰਬ ਬਨਾ ਆਹਾਰ। ਮਰਦਾਨਿਆ, ਸਰੀਰ ਬਾਅਦ ਵਿੱਚ ਬਣਿਆ, ਪਹਿਲਾਂ ਖੁਰਾਕ ਬਣੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੀਵ ਦਾ ਆਣਾ ਸੰਸਾਰ ਦੇ ਵਿੱਚ ਬਾਅਦ ਵਿੱਚ ਹੁੰਦਾ ਹੈ, ਪਰ ਉਹਦੀ ਖੁਰਾਕ, ਉਹਦੇ ਛਕਣ ਦਾ ਇੰਤਜ਼ਾਮ, ਪ੍ਰਬੰਧ ਉਹ ਅਕਾਲ ਪੁਰਖ ਪਹਿਲਾਂ ਕਰ ਦਿੰਦਾ। ਚੌਪਈ। ਮਿਲ ਕਾਲੂ ਤਨਿਆ ਜਾਮਾਤਾ, ਪੁਨ ਆਪਨ ਆਵਾ ਹਿਤ ਤਾਤਾ। ਤੇ ਮਰਦਾਨੇ ਨੂੰ ਮਹਾਰਾਜ ਜੀਆਂ ਨੇ ਇਸ ਤਰ੍ਹਾਂ ਉਪਦੇਸ਼ ਦੇ ਕਰਕੇ ਭਾਈ ਮਰਦਾਨਾ ਮਹਾਰਾਜ ਤੋਂ ਹੁਣ ਘਰ ਚਲੇ ਗਿਆ। ਇਧਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਤਾ ਜੀ ਆਪਣੀ ਧੀ ਤੇ ਜਵਾਈ ਭਾਈਆ ਜੈ ਰਾਮ ਤੇ ਬੇਬੇ ਨਾਨਕੀ ਨੂੰ ਮਿਲ ਕਰਕੇ ਤੇ ਆ ਗਏ ਹਨ, ਜਿੱਥੇ ਮਹਾਰਾਜ ਦਾ ਇਹ ਹੱਟ ਹੈ, ਮੋਦੀ ਖਾਨਾ ਹੈ। ਬੈਸੇ ਨਿਕਟ ਏਕ ਪਰਯੰਕਾ, ਦੇਖੈ ਸੁਤ ਕੋ ਬਦਨ ਮਯੰਕਾ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀਆਂ ਨੂੰ ਕੋਲ ਬਿਠਾ ਲਿਆ ਇੱਕੋ ਪਲੰਘੇ ਦੇ ਉੱਤੇ। ਪਿਤਾ ਜੀ ਵੀ ਬੈਠ ਗਏ ਤੇ ਕੋਲ ਆਪਣੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬਿਠਾ ਕਰਕੇ ਤੇ ਸਤਿਗੁਰਾਂ ਦੇ ਸੋਹਣੇ ਮੁਖ ਵੱਲ ਵੇਖਦੇ, ਜਿਹੜਾ ਚੰਦਰਮਾ ਦੇ ਵਰਗਾ ਹੈ। ਅਧਿਕ ਨੇਹ ਕਰ ਸਿੱਖਵਨ ਦੇਈ, ਇਕੱਠੋ ਦਰਬ ਕਰਨ ਕੀ ਜੋਈ। ਤੇ ਉਸ ਵੇਲੇ ਹੁਣ ਪਿਤਾ ਜੀ ਜਾਣ ਲੱਗਿਆਂ ਸਿੱਖਿਆ ਦੇ ਰਹੇ। ਵੇਖਦੇ ਹੋਇਆਂ ਮਹਾਰਾਜ ਦੇ ਵੱਲ ਤੇ ਕੋਲ ਬਿਠਾ ਕੇ ਆਖਦੇ ਬਈ ਉਸ ਵੇਲੇ ਮਾਇਆ ਇਕੱਠੀ ਕਿਵੇਂ ਕਰਨੀ ਸਿਖਾ ਰਹੇ, ਦੱਸ ਰਹੇ। ਤੇ ਕੀ ਆਖਦੇ ਨੇ? ਖਰਚ ਵਿਆਹ ਕੋ ਕਰੋ ਤਿਆਰੀ, ਧਨ ਚਹੀਅਤ ਹੈ ਤਿਸ ਦਿਨ ਭਾਰੀ। ਕਹਿਣ ਲੱਗੇ, ਨਾਨਕ ਜੀ, ਹੁਣ ਤੁਹਾਡਾ ਰਿਸ਼ਤਾ ਹੋ ਗਿਆ। ਲਾਲ ਜੀ, ਹੁਣ ਮਾਇਆ ਇਕੱਠੀ ਕਰ ਲਓ, ਆਪਾਂ ਵਿਆਹ ਵੀ ਤੇ ਕਰਨਾ ਹੈ।
ਤੇ ਵਿਆਹ ਦੇ ਵਿੱਚ ਮਾਇਆ ਬੜੀ ਵੱਡੀ ਵਰਤੀ ਦੀ ਹੈ, ਹਰੇਕ ਕੰਮ ਮਾਇਆ ਨਾਲ, ਪੈਸੇ ਨਾਲ ਹੋਣਾ ਹੈ। ਤੇ ਹੁਣ ਆਪਣੇ ਵਿਆਹ ਜੋਗੀ ਮਾਇਆ ਇਕੱਠੀ ਕਰੋ। ਅਸ ਪ੍ਰਕਾਰ ਕੀ ਕਿਹ ਬਿਧ ਨਾਨਾ, ਸੁਣ ਸ੍ਰੀ ਨਾਨਕ ਬਾਕ ਬਖਾਨਾ। ਤੇ ਹੁਣ ਪਿਤਾ ਜੀ ਜਦੋਂ ਸਿੱਖਿਆ ਦਿੱਤੀ ਹੈ ਤੇ ਆਖਿਆ ਹੈ ਬਈ ਹੁਣ ਵਿਆਹ ਵੀ ਹੋਣਾ ਹੈ ਤੁਹਾਡਾ, ਤੇ ਵਿਆਹ ਜੋਗੀ ਮਾਇਆ ਇਕੱਠੀ ਕਰ ਲਓ। ਪਿਤਾ ਜੀ ਦੇ ਬੋਲ ਸੁਣ ਕਰਕੇ, ਪੁਰਪਤ ਰਾਏ ਬੁਲਾਰ ਉਦਾਰਾ, ਤਿਨ ਸੋ ਭਨੀਏ ਆਨੰਦ ਹਮਾਰਾ। ਮਹਾਰਾਜ ਨੇ ਸੁਨੇਹਾ ਦਿੱਤਾ, ਪਿਤਾ ਜੀ ਦੇ ਬਚਨ ਸੁਣ ਲਏ, ਮੰਨ ਲਏ, ਤੇ ਸੁਨੇਹਾ ਦਿੱਤਾ ਹੈ, ਆਖਿਆ ਕਿ ਰਾਏ ਬੁਲਾਰ ਹੈ ਜਿਹੜਾ, ਉਹਨਾਂ ਦੇ ਤੱਕ ਸਾਡੀ ਇੱਕ ਸੁਨੇਹਾ ਦਿਆ ਜੇ, ਅਸੀਂ ਆਨੰਦ ਵਿੱਚ ਹਾਂ, ਖੁਸ਼ ਹਾਂ। ਪ੍ਰਿਯ ਸੁਤ ਤੇ ਪ੍ਰਿਯ ਬਚ ਸੁਨ ਕਾਨਾ, ਤਲਵੰਡੀ ਪੁਨ ਕੀਨ ਪਇਆਨਾ। ਪਿਤਾ ਜੀ, ਮਾਤਾ ਜੀ, ਸਮੂਹ ਪਰਿਵਾਰ ਵਾਪਸ ਹੁਣ ਤਲਵੰਡੀ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਿਲ ਕਰਕੇ ਮੋਦੀ ਖਾਨੇ ਤੇ ਵਾਪਸ ਚਾਲਾ ਮਾਰ ਦਿੱਤਾ ਹੈ। ਗੱਡੇ ਦੇ ਉੱਤੇ ਸਵਾਰ ਹੋ ਪਿਤਾ ਜੀ ਚੱਲ ਪਏ। ਤਜ ਕਰ ਕਰਮ ਕਰਮ ਸੋ ਮਗ ਸਗਰਾ, ਜਾਏ ਪ੍ਰਵੇਸੇ ਸੁਖ ਸੋ ਨਗਰਾ। ਕਹਿੰਦੇ ਹੌਲੇ ਹੌਲੇ ਚੱਲਦਿਆਂ ਚੱਲਦਿਆਂ ਪੈਂਡਾ ਤੈਅ ਕੀਤਾ ਹੈ, ਪਹੁੰਚੇ ਹਨ ਤਲਵੰਡੀ ਆ ਗਏ। ਕੁਸ਼ਲ ਸੰਦੇਸ਼ ਸੁਨੇ ਸਭ ਰਾਉ, ਪੁਲਕਾਵਲ ਪ੍ਰਾ ਮ੍ਰਿਦੁਲ ਸੁਭਾਉ। ਬੜਾ ਕੋਮਲ ਸੁਭਾਅ ਹੈ ਰਾਏ ਬੁਲਾਰ ਦਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਮੁਰੀਦ ਹੈ, ਸਿੱਖ ਹੈ ਪਾਤਸ਼ਾਹ। ਮਹਾਰਾਜ ਜੀਆਂ ਦੇ ਖਬਰ, ਉਹ ਸੁਨੇਹਾ ਸੁਣਿਆ ਹੈ ਰਾਏ ਬੁਲਾਰ ਨੇ, ਆ ਪਿਤਾ ਜੀ ਸੁਣਾਇਆ ਹੈ, ਸਾਰਾ ਹੀ ਦੱਸਿਆ ਬਈ ਅਸੀਂ ਸਾਰ ਰਿਸ਼ਤਾ ਕਰ ਆਏ ਹਾਂ, ਸਗਨ ਲਾ ਆਏ। ਵਿਆਹ ਮੰਗਿਆ ਸੀ ਪਰ ਵਿਆਹ ਉਹਨਾਂ ਦਿੱਤਾ ਨਹੀਂ। ਉਹਨਾਂ ਨੇ ਆਖਿਆ ਬਈ ਇੱਕ ਸਾਲ ਬਾਅਦ ਵਿਆਹ ਦਿਆਂਗੇ। ਇਹ ਬਚਨ ਜਦੋਂ ਕਰਕੇ ਆਏ ਰਾਏ ਬੁਲਾਰ ਨਾਲ, ਧਰ ਕਰ ਉਰ ਮਹਿ ਮਹਿਤ ਧਿਆਨਾ, ਬੰਦੈ ਪਦ ਜਨ ਨਿਜ ਢਿਗ ਨਾਨਾ। ਤੇ ਉਸ ਵੇਲੇ ਪਿਤਾ ਜੀਆਂ ਦੇ ਬੋਲ ਸੁਣੇ, ਅੱਖਾਂ ਬੰਦ ਕਰ ਲਈਆਂ ਰਾਏ ਬੁਲਾਰ ਨੇ। ਤੇ ਮਨ ਹੀ ਮਨ ਮਹਾਰਾਜ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਹੈ। ਜਥਾ ਬਾਰਤਾ ਭਈ ਸਗਾਈ, ਤਥਾ ਚੌਪਈ ਮਾਂਝ ਬਨਾਈ। ਕਵੀ ਜੀ ਆਖਦੇ ਵੀ ਜਿਵੇਂ ਜਿਵੇਂ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਹੋਇਆ, ਸਗਾਈ ਹੋਈ ਹੈ, ਉਹ ਮੈਂ ਸਾਰਾ ਇਤਿਹਾਸ ਆਪ ਜੀ ਨੂੰ ਸੁਣਾ ਦਿੱਤਾ ਹੈ। ਕੀਓ ਧਿਆਏ ਪੂਰਨ ਸੁਖ ਰਾਸਾ, ਭਜ ਸੰਤੋਖ ਸਿੰਘ ਗੁਰ ਪਗਰੂਰਾ। ਕਹਿਣ ਲੱਗੇ, ਕੀਓ ਧਿਆਏ ਪੂਰਨ ਸੁਖ ਮੂਰਾ, ਸੁੱਖਾਂ ਦਾ ਮੂਲ ਜਿਹੜਾ ਇਹ ਅਧਿਆਏ ਹੈ, 19ਵਾਂ ਅਧਿਆਏ, ਇੱਥੇ ਕਵੀ ਜੀ ਕਹਿੰਦੇ ਸੰਪੂਰਨ ਹੋਇਆ ਹੈ। ਤੇ ਸੰਤੋਖ ਸਿੰਘਾ, ਤੂੰ ਵੀ ਉਸ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਨੂੰ ਸਿਮਰਨਾ ਕਰ।
ਇੱਥੇ ਭਾਈ 19ਵਾਂ ਅਧਿਆਇ ਸੰਪੂਰਨ ਹੋ ਗਿਆ, 20ਵਾਂ ਅਧਿਆਇ ਆਰੰਭ ਹੋਵੇਗਾ। ਤੇ ਬੇਨਤੀ ਕਰਦੇ ਆ, ਕਿਸੇ ਨੇ ਆ ਕੇ ਫੇਰ ਚੁਗਲੀ ਲਾ ਦਿੱਤੀ ਹੈ। ਉਹ ਸਿਆਣਿਆਂ ਦੇ ਬੋਲ ਨੇ ਨਾ, ਉਹ ਕਹਿੰਦੇ ਬਈ ਕਿ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਪਾਟੇ ਹੋਏ ਨੂੰ ਜੇਕਰ ਸੀਵੀਏ ਨਾ, ਤੇ ਲੰਗਾਰੇ ਲਹਿੰਦਿਆਂ ਲਹਿੰਦਿਆਂ ਲਹਿ ਜਾਂਦੇ। ਚੁਗਲਖੋਰ ਨਹੀਂ ਚੁਗਲੀਓਂ ਬਾਜ ਆਉਂਦਾ, ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਤਰੀਕਾ ਹੁੰਦਾ ਹੈ ਗੱਲ ਕਰਨ ਦਾ। ਉਹ ਸਾਡੇ ਉਸਤਾਦ ਜੀ ਸੁਣਾਇਆ ਕਰਦੇ ਸੀ, ਉਹ ਕਹਿੰਦੇ ਬਈ ਇੱਕ ਬੀਬੀ ਸੀ ਰਹਿੰਦੀ, ਤੇ ਜਦੋਂ ਕਿਤੇ ਵਾਂਢੇ ਤੋਂ ਆਈ ਨਾ ਜਾ ਕੇ ਬਾਹਰੋਂ ਰਿਸ਼ਤੇਦਾਰੀ ਚੋਂ, ਉਹਨੂੰ ਪਤਾ ਲੱਗ ਗਿਆ, ਪਤਾ ਲੱਗਾ ਬਈ ਗਵਾਂਢੀਆਂ ਦੇ ਮੁੰਡੇ ਦਾ ਵਿਆਹ ਹੋ ਗਿਆ, ਅਧਿਆਇ ਸੰਪੂਰਨ ਹੋ ਗਿਆ। ਤੇ ਆਪਾਂ ਕੇਵਲ 2 ਮਿੰਟ ਦੀ ਇਹ ਬਚਨ ਸੁਣਾ ਕਰਕੇ ਸਮਾਪਤੀ। ਤੇ ਪਤਾ ਲੱਗਾ ਬਈ ਗਵਾਂਢੀਆਂ ਦੇ ਮੁੰਡੇ ਦਾ ਵਿਆਹ, ਰਿਸ਼ਤਾ ਹੋ ਗਿਆ, ਤੇ ਇਹ ਤੇ ਕੰਮ ਬੜਾ ਖਰਾਬ ਹੈ। ਗਈ, ਕੋਲੋਂ ਪੰਜਾਂ ਦਾ ਗਲਿਆ ਜਿਹਾ ਨੋਟ ਕੱਢ ਕੇ ਉਹਦੀ ਝੋਲੀ 'ਚ ਰੱਖ ਕੇ ਕਹਿੰਦੀ, ਕੋਈ ਨਹੀਂ ਪੁੱਤਰ, ਬੜਾ ਵਧੀਆ ਹੋ ਗਿਆ, ਹੁਣ ਜਿਵੇਂ ਜਿਵੇਂ ਹੁਣ ਰਿਸ਼ਤਾ ਹੋ ਗਿਆ, ਇਹ ਮਿਰਗੀ ਪੈਣੀ ਵੀ ਖਤਮ ਹੋ ਜਾਏਗੀ। ਉਹ ਜਿਹੜੇ ਆਏ ਸੀ ਰਿਸ਼ਤਾ ਕਰਨ, ਉਹ ਵੇਖਣ ਬਈ ਮੁੰਡੇ ਨੂੰ ਮਿਰਗੀ ਪੈਂਦੀ ਤਾਂ ਦੱਸਿਆ ਨਹੀਂ। ਕਹਿੰਦੀ, ਨਾ, ਮਿਰਗੀ ਤੇ ਉਦੋਂ ਪੈ ਜੇ ਜੇ ਕਿਤੇ ਕੋਈ ਪੈਗ ਪੁਗ ਲਾ ਲੇ, ਵੈਸੇ ਨਹੀਂ ਕੁਛ ਹੋਇਆ। ਉਹ ਕਹਿੰਦੇ ਬਈ ਸ਼ਰਾਬ ਵੀ ਪੀਂਦਾ ਹੈ? ਉਹ ਨਹੀਂ, ਸ਼ਰਾਬ ਇਸ ਤਰ੍ਹਾਂ ਨਹੀਂ ਪੀਂਦਾ, ਬਈ ਜੇਕਰ ਕਿਤੇ ਕੋਈ ਮਾੜਾ ਮੋਟਾ ਕੋਈ ਸੱਟੇ ਚੋਂ ਜਿੱਤ ਆਵੇ, ਪੈਸੇ ਆ ਜਾਣ ਤੇ ਫੇਰ ਕਿਤੇ ਘੁੱਟ ਲਾ ਲੈਂਦਾ, ਉਂਝ ਬੜਾ ਚੰਗਾ ਹੈ। ਹੁਣ ਉਹ ਆਖਣ ਬਈ ਸ਼ਰਾਬ ਵੀ ਪੀਂਦਾ ਹੈ, ਜੂਆ ਵੀ ਖੇਡਦਾ ਹੈ। ਤੇ ਉਹ ਕਹਿੰਦੇ ਜੂਆ ਵੀ ਤਾਂ ਖੇਡਦਾ ਜੇ ਕਿਤੋਂ ਕੋਈ ਚੰਗੀ ਮਾਰ ਵੱਜ ਜਾਏ, ਚੋਰੀ ਚੰਗਾ ਮਿਲ ਜੇ। ਉਹ ਕਹਿਣ ਤੋਂ ਭਾਵ ਹੈ ਉਹ ਰਿਸ਼ਤਾ ਹੀ ਛੱਡ ਕੇ ਤੁਰ ਗਏ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਖੁੱਲ੍ਹ ਦਿਲੀ ਸਹਿਤ ਮੋਦੀ ਖਾਨੇ ਦੇ ਉੱਤੇ ਬੈਠੇ ਹੋਏ ਆਇਆਂ ਦੀਆਂ ਝੋਲੀਆਂ ਭਰ ਰਹੇ, ਪਰ ਕੁਝ ਕੁ ਲੋਕਾਂ ਨੂੰ ਇਹ ਜਰਿਆ ਨਹੀਂ ਜਾ ਰਿਹਾ, ਨਹੀਂ ਜਰਿਆ ਜਾ ਰਿਹਾ। ਉਹਨਾਂ ਨੇ ਫੇਰ ਆ ਕਰਕੇ ਭਾਈ ਜੈ ਰਾਮ ਜੀ ਮਹਾਰਾਜ ਦੇ ਭਾਈਆ ਜੀ ਘਰ ਦੇ ਵਿੱਚ ਬਿਠਾ ਕੇ ਤੇ ਉਸ ਵੇਲੇ ਉਹਨਾਂ ਨੇ ਚੁਗਲੀ ਕੀਤੀ, ਆਖਿਆ, ਨਾਨਕ ਨੂੰ ਰੋਕੋ, ਇਹ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਇਵੇਂ ਵਰਤਾ ਰਿਹਾ ਹੈ, ਪੈਸਾ ਕਿਸੇ ਕੋਲੋਂ ਲੈਂਦਾ ਨਹੀਂ, ਸਵੇਰ ਤੋਂ ਸ਼ੁਰੂ ਹੋ ਜਾਂਦਾ ਹੈ, ਸਾਰਾ ਦਿਨ ਲੰਘ ਜਾਂਦਾ ਹੈ, ਦੇਰ ਰਾਤ ਤੱਕ ਮੰਗਣ ਵਾਲਿਆਂ ਦੀ ਲੈਣ ਲੱਗੀ ਰਹਿੰਦੀ। ਦੁਨੀਆ ਲੋਕ ਜਿਹੜੇ ਆਉਂਦੇ ਦੂਰ ਦੂਰ ਤੋਂ ਚੱਲ ਕੇ, ਛੱਡ ਦਿਓ, ਜਿਹੜਾ ਦੌਲਤ ਖਾਂ ਲੋਧੀ ਹੈ, ਜਿਹਦੀ ਕਾਰ ਗੁਰੂ ਨਾਨਕ ਸਾਹਿਬ ਮਹਾਰਾਜ ਕਰ ਰਹੇ ਮੋਦੀ ਦੀ, ਉਹਦੀ ਫੌਜ ਸਾਰੀ ਗੁਰੂ ਨਾਨਕ ਸਾਹਿਬ ਤੋਂ ਸੌਦਾ ਲੈਂਦੀ ਹੈ। ਪੈਸਾ ਨਹੀਂ ਕਿਸੇ ਕੋਲੋਂ ਮੰਗਦੇ। ਕੱਲ੍ਹ ਨੂੰ ਘਾਟਾ ਪਿਆ, ਜੈ ਰਾਮ ਕਿੱਥੋਂ ਦੇਵੋਗੇ? ਭਾਈਆ ਜੈ ਰਾਮ ਹੁਣ ਉਦਾਸ ਰਹਿਣ ਲੱਗੇ, ਨਾ ਖਾਣ ਦੀ ਰੁਚੀ ਹੈ, ਸਿਰ ਨੀਵਾਂ ਕਰ ਛੱਡਦੇ, ਮਨ ਹੀ ਮਨ ਸੋਚੀ ਜਾਂਦੇ। ਭੈਣ ਬੇਬੇ ਨਾਨਕੀ ਨੇ ਵੇਖਿਆ ਬਈ ਮੇਰੇ ਪਤੀ ਨੂੰ ਬਣ ਕੀ ਗਿਆ। ਤੇ ਫਿਰ ਕਿਵੇਂ ਬੇਬੇ ਨਾਨਕੀ ਜੀ ਤੱਕ ਗੱਲ ਆਉਂਦੀ ਹੈ ਔਰ ਬੇਨਤੀ ਕਰਦੇ ਆ, ਹੁਣ ਇਹ ਵਾਰ ਮਹਾਰਾਜ ਨੂੰ ਨਹੀਂ ਕਹਿਣਾ ਕੁਛ, ਕਿਉਂਕਿ ਪਹਿਲਾਂ ਵੀ ਕੰਮ ਖਰਾਬ ਹੋ ਗਿਆ ਸੀ, ਮਹਾਰਾਜ ਘਰ ਛੱਡ ਕੇ ਚੱਲੇ ਸਨ। ਪਰ ਹੁਣ ਕੀ ਕੌਤਕ ਹੋਵੇਗਾ, ਆਪ ਜੀ ਅਗਲੇ ਅਧਿਆਇ ਅੰਦਰ ਸਰਵਣ ਕਰਿਆ ਜੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟਹਿ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।